ਨੂਰਾ ਆਖਦੀ ਨੂਰੇ ਨੂੰ ਗਾਲੇ ਸੋਹਣਾ ਵੀਰ ਵੇ, ਪਾਪੀ ਸੂਬੇ ਸਰਹੰਦ ਕਰੇ ਤੀ ਅਖੀਰ ਵੇ, ਪਾਪੀ ਸੂਬੇ ਸਰਹੰਦ ਕਰੇ ਤੀ ਅਖੀਰ ਵੇ।
ਓ ਮੈਥੋਂ ਦੱਸਿਆ ਨਹੀਂ ਜਾਂਦਾ ਸਾਰਾ ਇਹ ਹਾਲ ਨੂਰਿਆ, ਤੈਨੂੰ ਦੱਸਾਂ ਕੀ ਕੀ ਬੀਤੀ, ਜਿਹੜੀ ਦਸਵੇਂ ਗੁਰਾਂ ਦੇ ਪੁੱਤਾਂ ਇਹ ਨਾਲ ਨੂਰਿਆ, ਤੈਨੂੰ ਦੱਸਾਂ ਕੀ ਕੀ ਬੀਤੀ।
ਉਹ ਧੰਨ ਉਹਨਾਂ ਦੀ ਸੀ ਮਾਈ ਜਿੰਨੇ ਸਿਰ ਜਣੇ ਵੇ, ਰੱਬ ਜਾਣਦਾ ਕਿਹੜੀ ਓ ਮਿੱਟੀ ਦੇ ਬਣੇ ਵੇ।
ਓ ਪੁੱਤ ਸੜੀ ਦੇ ਨੇ ਕਰਕੇ ਕਮਾਲ ਨੂਰਿਆ, ਤੈਨੂੰ ਦੱਸਾਂ ਕੀ ਕੀ ਬੀਤੀ, ਜਿਹੜੀ ਦਸਵੇਂ ਗੁਰਾਂ ਦੇ ਪੁੱਤਾਂ ਇਹ ਨਾਲ ਨੂਰਿਆ, ਤੈਨੂੰ ਦੱਸਾਂ ਕੀ ਕੀ ਬੀਤੀ।
ਉਹ ਅੱਸੀ ਸਾਲ ਤੋਂ ਵੀ ਉਮਰ ਵਡੇਰੀ ਦਾਦੀ ਦੀ, ਜੱਗੋਂ ਵੱਖਰੀ ਏ ਵੇਖੀ ਮੈਂ ਦਲੇਰੀ ਦਾਦੀ ਦੀ, ਜੱਗੋਂ ਵੱਖਰੀ ਏ ਵੇਖੀ ਮੈਂ ਦਲੇਰੀ ਦਾਦੀ ਦੀ।
ਉਹ ਪੁੱਤ ਸੜੀ ਦੇ ਨੇ ਕਰ ਗਏ, ਪੁੱਤ ਸੜੀ ਦੇ ਨੇ ਕਰ ਗਏ ਕਮਾਲ ਨੂਰਿਆ, ਤੈਨੂੰ ਦੱਸਾਂ ਕੀ ਕੀ ਬੀਤੀ, ਜਿਹੜੀ ਦਸਵੇਂ ਗੁਰਾਂ ਦੇ ਪੁੱਤਾਂ ਇਹ ਨਾਲ ਨੂਰਿਆ, ਤੈਨੂੰ ਦੱਸਾਂ ਕੀ ਕੀ ਬੀਤੀ।
ਉਹ ਮੈਥੋਂ ਦੱਸਿਆ ਨੀ ਜਾਂਦਾ ਜਿਹੜਾ ਹੋਇਆ ਪਾਪ ਵੇ, ਕਿਵੇਂ ਸੁਣੇਗਾ ਕਹਾਣੀ ਬਾਜਾਂ ਵਾਲਾ ਬਾਪ ਵੇ, ਕਿਵੇਂ ਸੁਣੇਗਾ ਕਹਾਣੀ ਬਾਜਾਂ ਵਾਲਾ ਬਾਪ ਵੇ।
ਓ ਸੁਰੀਆਂ ਨਾਲ ਕੀਤੇ ਨੇ, ਸੁਰੀਆਂ ਨਾਲ ਕੀਤੇ ਨੇ ਹਲਾਲ ਨੂਰਿਆ। ਤੈਨੂੰ ਦੱਸਾਂ ਕੀ ਕੀ ਬੀਤੀ, ਜਿਹੜੀ ਦਸਵੇਂ ਗੁਰਾਂ ਦੇ ਪੁੱਤਾਂ ਇਹ ਨਾਲ ਨੂਰਿਆ। ਤੈਨੂੰ ਦੱਸਾਂ ਕੀ ਕੀ ਬੀਤੀ।
ਉਹ ਜਿਹੜੇ ਨੀਹਾਂ 'ਚ ਜੱਲਾਦਾਂ ਧਰਮੋ ਨਾ ਡੋਲਵੇ, ਚੰਨ ਪੁੰਨਿਆਂ ਦੇ ਹੋ ਗਏ ਅੱਖੀਆਂ ਤੋਂ ਓਹਲੇ ਵੇ।
ਉਹ ਪੁੱਤ ਸੜੀ ਦੇ ਨੇ ਕਰ ਗਏ ਨਮਾਲ ਨੂਰਿਆ। ਤੈਨੂੰ ਦੱਸਾਂ ਕੀ ਕੀ ਬੀਤੀ, ਜਿਹੜੀ ਦਸਵੇਂ ਗੁਰਾਂ ਦੇ ਪੁੱਤਾਂ ਇਹ ਨਾਲ ਨੂਰਿਆ। ਤੈਨੂੰ ਦੱਸਾਂ ਕੀ ਕੀ ਬੀਤੀ।
ਉਹ ਕੱਢ ਨੀਹਾਂ 'ਚ ਜੱਲਾਦਾਂ ਨੇ ਛੁਰੀਆਂ ਨਾ ਕੋਹਿਆ ਵੇ, ਉਦੋਂ ਜਿੰਮੀ ਅਸਮਾਨ ਭੁੱਬਾ ਮਾਰ ਰੋਇਆ ਵੇ।
ਉਹ ਸ਼ੇਰ ਖਾਨ ਬਣਿਆ ਨਿਆ ਢਾਲ ਨੂਰਿਆ। ਤੈਨੂੰ ਦੱਸਾਂ ਕੀ ਕੀ ਬੀਤੀ, ਜਿਹੜੀ ਦਸਵੇਂ ਗੁਰਾਂ ਦੇ ਪੁੱਤਾਂ ਇਹ ਨਾਲ ਨੂਰਿਆ। ਤੈਨੂੰ ਦੱਸਾਂ ਕੀ ਕੀ ਬੀਤੀ।
ਉਹ ਵੱਡੇ ਜਿੰਨਾਂ ਦੇ ਮਖੌਲ ਮੌਤ ਤਾਂ ਹੀ ਕਰਦੇ, ਬੱਲਾ ਮੌਤ ਖੜਕਦੋਂ ਨੇ ਦਲੇਰ ਡਰੇ ਨੇ।
ਉਹ ਗੇ ਸੀਨਾ ਓ ਤਾਂ ਉਹਦਾ ਪਾਲ ਨੂਰਿਆ। ਤੈਨੂੰ ਦੱਸਾਂ ਕੀ ਕੀ ਬੀਤੀ, ਜਿਹੜੀ ਦਸਵੇਂ ਗੁਰਾਂ ਦੇ ਪੁੱਤਾਂ ਇਹ ਨਾਲ ਨੂਰਿਆ। ਤੈਨੂੰ ਦੱਸਾਂ ਕੀ ਕੀ
ਕੀ ਕੀ ਬੀਤੀ।
ਦਿੱਤੇ ਹੋਏ ਸਮੇਂ ਤੋਂ ਵੱਧ ਸਮਾਂ ਲੈ ਗਏ ਆ, ਇਸ ਗੱਲ ਦੀ ਗੁਸਤਾਖੀ ਦੀ ਮਾਫੀ ਮੰਗਦੇ ਆ। ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਵਾਂ। ਫਿਰ ਦੁਬਾਰਾ ਸਾਰਿਆਂ ਦਾ ਬਹੁਤ ਧੰਨਵਾਦ। ਮਹਾਂਪੁਰਸ਼ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਸਾਰਿਆਂ ਸੰਗਤਾਂ ਦੀ ਚੜ੍ਹਦੀ ਕਲਾ ਕਰਨ। ਆਓ ਅਗਲਾ ਸਮਾਂ ਪ੍ਰੋਫੈਸਰ ਸਾਹਿਬ ਜੀ ਆਪ ਜੀ ਨਾਲ ਸਾਂਝਾ ਕਰਨਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਖੋ ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।